ਸਮਾਨ ਵੱਖ-ਵੱਖ ਸਟੇਟਾਂ ਤੋਂ ਪਹੁੰਚੇ ਹੋਏ ਸਾਡੇ ਸਤਿਕਾਰਯੋਗ ਐਸਕੇਐਮ ਨਾਨ-ਪੋਲੀਟਿਕਲ ਦੇ ਆਗੂ ਸਹਿਬਾਨ ਸਾਡੇ ਬੀਕੇ ਯੂ ਇਕਤਾ ਸਿੱਧੂਪੁਰ ਦੇ ਸਟੇਟ ਤੋਂ ਲੈ ਕੇ ਪਿੰਡ ਕਾਈ ਤੱਕ ਦੇ ਆਗੂ ਸਹਿਬਾਨ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਡੀਆਂ ਭੈਣਾਂ ਸਾਡੇਆਂ ਧੀਆਂ ਸਾਡੇ ਨੌਜਵਾਨ ਸਾਡੇ ਵੀਰ ਜਿਹੜੇ ਪੰਡਾਲ ਚ ਜੱਜ ਕੇ ਬੈਠੇ ਹੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੇਰਾ خیال ਆ ਬਲਾਰਿਆ ਨੇ ਜਦੋਂ ਤੋਂ ਆਪਾਂ ਇੱਥੇ ਬੈਠੇ ਆ ਬਹੁਤ ਸਾਰੀਆਂ ਗੱਲਾਂ ਦਸਿਆਂ ਨੇ ਤੁਹਾਡੇ ਧਿਆਨ ਚ ਲਿਆਂਦੀਆਂ ਨਹੀਂ ਮੈਂ ਇੱਕ ਬੇਨਤੀ ਕਰਨੀ ਚਾਹਣਾ ਹੈ ਕਿ ਮੈਂ ਪ੍ਰੈਸ ਦੇ ਵਿੱਚ ਇੱਕ ਦੋ ਵਾਰ ਇਹ ਗੱਲ ਕਹੀ ਹੈ ਕਿ ਆਹ ਜਿਹੜਾ ਦਿਨ ਹੈ ਇੱਥੇ ਲੋਕਾਂ ਦਾ ਇਕੱਠ ਦੇ ਵਿੱਚੋਂ ਭਗਵੰਤ ਮਾਨ ਨੂੰ ਅਸੀਂ ਵਿਖਾਵਾਂਗੇ ਕਿ ਭਾਈ ਆ ਲੋਕ ਕੀ ਤੇਰੀ ਲੈਂਡ ਪੂਲਿੰਗ ਨੂੰ ਠੀਕ ਮੰਨਦੇ ਆ ਯਾ ਤੇਰੀ ਲੈਂਡ ਪੂਲਿੰਗ ਪਾਲਿਸੀ ਨੂੰ ਨਕਾਰਦੇ ਐ ਆ ਜਿਹੜੀ ਜਗ੍ਹਾ ਤੁਸੀਂ ਛੱਡ ਕੇ ਖਾਲੀ ਕਰਤੀ ਐ ਇੱਕ ਸੋਚੋ ਭਲਾ ਇਹ ਮੈਸੇਜ ਕੀ ਦੇ ਰਹੀ ਐ ਮੇਰੀ ਹੱਥ ਜੋੜ ਕੇ ਬੇਨਤੀ ਐ ਇਹ ਜਗ੍ਹਾ ਭਰੋ ਇਸ ਜਗ੍ਹਾ ਤੇ ਬੈਠੀਏ ਕਿਉਂ ਮੈਂ ਕਹਿ ਰਿਹਾ ਇਹ ਗੱਲ ਇਸ ਕੋਈ ਗੱਲ ਨਹੀਂ ਧੁੱਪ ਨਾਲ ਕੋਈ ਫਰਕ ਨਹੀਂ ਪੈਣਾ ਇੱਥੋਂ ਜਦੋਂ ਤੁਹਾਡਾ ਅਸੀਂ ਆ ਕੈਮਰਿਆਂ ਦੇ ਮੂੰਹ ਤੁਹਾਡੇ ਕੰਨੀ ਘਮਾਉਣੇ ਆ ਜਦੋਂ ਉਹ ਤੁਹਾਡੇ ਨਾਲ ਧੋਖਾ ਕਰਨ ਵਾਲੇ ਧੋਖੇਬਾਜ਼ ਉਹ ਲੋਕੋ ਤੁਹਾਨੂੰ ਇਸ ਲਈ ਸੱਦਦੇ ਨੇ ਆ ਪਿੱਛੇ ਆਪਣੇ ਚੰਡੀਗੜ੍ਹ ਚ ਇੱਕ ਇਕੱਠ ਕੀਤਾ ਉਸ ਇਕੱਠ ਚ ਇਹ ਕਿਹਾ ਲੋਕਾਂ ਨੂੰ ਕਿ ਭਈ ਜੀਨੇ ਕਿਸੇ ਨੇ ਸਵਾਲ ਕਰਨਾ ਹੱਥ ਖੜਾ ਕਰੋ ਤਾਂ ਜਦੋਂ ਹੱਥ ਖੜੇ ਕੀਤੇ ਸਵਾਲ ਤਾਂ ਸਾਰਿਆਂ ਦੇ ਅੰਦਰ ਪਏ ਸੀ ਸਿਰਫ ਚਾਰ ਬੰਦਿਆਂ ਨੂੰ ਸਵਾਲ ਕਰਨ ਦਾ ਮੌਕਾ ਦਿੱਤਾ ਬਾਕੀ ਸਾਰਿਆਂ ਦੀ ਫੋਟੋ ਲੈ ਕੇ ਵੀਡੀਓ ਬਣਾ ਕੇ ਇਹ ਪ੍ਰਚਾਰ ਕੀਤਾ ਗਿਆ ਕਿ ਲੋ ਜੀ ਸਾਰੇ ਲੋਕ ਸਾਡੇ ਹੱਕ 'ਚ ਨੇ ਉਹ ਭਰਾਵੋ ਇਸ ਤਰ੍ਹਾਂ ਧੋਖਾ ਕਰਦੇ ਨੇ ਅਸੀਂ ਅੱਜ ਇਸ ਕੈਮਰੇ ਦੇ ਵਿੱਚ ਇਹ ਗੱਲ ਕੈਦ ਕਰਕੇ ਭਗਵਾਨ ਤਮਾਨ ਤੱਕ ਪਹੁੰਚਾਉਣੀ ਹੈ ਕਿ ਭਈ ਅਸੀਂ ਲੋਕ ਕੀ ਚਾਹੁੰਦੇ ਨੇ ਸੱਚੀਓ ਲੋਕ ਕੀ ਚਾਹੁੰਦੇ ਨੇ ਜ਼ਮੀਨ ਦੇਣੀ ਚਾਹੁੰਦੇ ਆ ਜਾਂ ਜ਼ਮੀਨ ਰੱਖਣੀ ਚਾਹੁੰਦੇ ਆ ਸਵਾਲ ਇਸ ਗੱਲ ਦਾ ਹੈ ਪਿਆਰੇ ਦੋਸਤੋ ਲੈਂਡ ਪੂਲਿੰਗ ਦੀ ਜਦੋਂ ਗੱਲ ਆਉਂਦੀ ਹੈ ਸਾਡੇ ਲੋਕਾਂ ਨੂੰ ਵਰਗ ਲਾਉਂਦੇ ਨੇ ਝੂਠ ਬੋਲਦੇ ਨੇ ਕਹਿੰਦੇ ਤੁਸੀਂ ਆ ਮੇਰੀਆਂ ਦੋ ਚਾਰ ਗੱਲਾਂ ਨੋਟ ਕਰ ਲਿਓ ਕਹਿੰਦੇ ਤੁਹਾਡੇ ਬੜੇ ਪੈਸੇ ਵਟੇ ਜਾਣਗੇ ਤੁਸੀਂ ਮਾਲਾ-ਮਾਲ ਹੋ ਜਾਓਗੇ ਤੁਸੀਂ ਕਰੋੜਾਂ ਦੇ ਮਾਲਕ ਹੋ ਜਾਓਗੇ ਇਹ ਕਹਿੰਦੇ ਨੇ ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਉਹ ਭਾਈ ਜਿਹੜਾ ਲੈਂਡ ਇਹ ਕੁਝ ਹਾਲਾਂਕਿ ਅਸੀਂ ਅਭਿਮੰਨੂ ਨੇ ਗੱਲ ਕਹੀ ਐ ਅਸੀਂ ਜ਼ਮੀਨ ਇੱਕ ਮਰਲਾ ਵੀ ਦੇਣ ਦੇ ਹੱਕ 'ਚ ਨਹੀਂ ਆ ਕਿਤੇ ਨਾ ਸੋਚ ਲੈਣਾ ਕੇ ਡੱਲੇ ਵਾਲ ਉਥੇ ਕਹਿ ਗਿਆ ਕਿ ਲੈਂਡ ਪੂਲਿੰਗ ਨਾਲੋਂ ਲੈਂਡ ਐਕ acquisition ਐਕਟ ਚੰਗਾ ਹੈ ਇਹ ਨਹੀਂ ਹੈ ਮੇਰਾ ਗੱਲ ਕਰਨ ਦਾ ਮਤਲਬ ਕੀ ਹੈ ਕਿ ਲੈ ਜੇਕਰ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਣਾ ਹੈ ਸੱਚਿਓਂ ਇਮਾਨਦਾਰੋਂ ਤਾਂ ਭਾਈ ਤੁਸੀਂ ਇਹ ਕਹੋ ਕਿ ਲੋਬੀ ਸਰਦਾਰੋਂ ਆ ਤੁਹਾਡੇ ਇੱਥੇ ਅਸੀਂ ਇੱਕ ਅਰਬਨ ਸਟੇਟ ਬਣਾਉਣਾ ਚਾਹੁੰਦੇ ਆ ਤੁਹਾਡੀ ਜ਼ਮੀਨ ਹੈ ਇੱਥੇ ਆ ਤੁਹਾਨੂੰ ਸੜਕ ਬਣਾ ਕੇ ਦਿੰਨੇ ਆ ਆ ਤੁਹਾਨੂੰ ਇੱਥੇ ਅਸੀਂ ਸੀਵਰੇਜ ਪਾ ਕੇ ਦਿੰਨੇ ਆ ਇੱਥੋਂ ਦੀ ਤੁਹਾਨੂੰ ਅਸੀਂ ਪਾਣੀ ਦੀ ਸਪਲਾਈ ਦਿੰਨੇ ਆ ਇਹਦੀ ਜਗ੍ਹਾ ਨੂੰ ਤੁਸੀਂ ਹੁਣ ਖੇਤੀ ਕਰਨੀ ਛੱਡ ਕੇ ਇਹ ਜਗ੍ਹਾ ਦੇ ਪਲਾਟ ਕੱਟ-ਕੱਟ ਕੇ ਵੇਚੋ ਤੇ ਇਹਨਾਂ ਪਲਾਟਾਂ ਦੇ ਵਿੱਚ ਆਬਾਦੀ ਹੋਏਗੀ ਤੁਹਾਨੂੰ ਪੈਸੇ ਵਟੇ ਜਾਣਗੇ ਤਾਂ ਫਿਰ ਤਾਂ ਮੰਨ ਲਈਏ ਨਾ ਵੀ ਕਿਸਾਨ ਨੂੰ ਆਵਾਦ ਕਰਦੇ ਹੋ ਤੁਸੀਂ ਕੀ ਕਰਦੇ ਹੋ ਸਾਡੇ ਕੋਲ 1 ਏਕੜ ਲੈ ਕੇ ਪਿਆਰੇ ਦੋਸਤੋ ਦੇਖੋ ਠੱਗੀ ਕਿੱਡੀ ਵੱਡੀ ਮੈਂ ਠੱਗੀ ਨਹੀਂ ਕਹਿੰਦਾ ਇਹ ਤੂੰ ਵੀ ਗਾਂ ਜੇ ਗੱਲ ਕਵਾਂ ਸਾਡੇ ਨੂੰ ਸਾਨੂੰ ਲੁੱਟਿਆ ਜਾ ਰਹੀ ਆ ਰਿਹਾ ਸਾਡੇ ਡਾਕਾ ਵੱਜ ਰਿਹਾ ਹੈ ਲੈਣਾ ਕਿੱਲਾ ਹੈ ਕਿੱਲੇ ਦੇ ਵਿੱਚ 4840 ਗਜ ਹੁੰਦੇ ਨੇ ਤੇ ਦੇਣਾ ਵਾਪਸ ਕਿੰਨਾ 1200 ਗਜ ਉਹ ਭਾਈ 1200 ਗਜ ਵਾਪਸ ਦੇਣਾ ਹੈ 3600 ਗੱਜ ਭਗਵੰਤ ਮਾਨਸਿਆਂ ਉਹ ਮੁਕਤੀ ਲੈਣ ਲੱਗਿਆ ਉਹ ਪੰਜਾਬ ਦੇ ਆ ਰਾਖਿਆ ਉਹ ਇੱਕ ਜੱਟ ਦੇ ਆ ਪੁੱਤ ਆਏ ਕੀ ਕਰਨ ਲੱਗਿਆ ਮੁਖਤ ਦੇ ਵਿੱਚ ਇਹਨਾਂ ਦੀ 3600 ਗੱਜ ਜ਼ਮੀਨ ਲੈ ਕੇ ਤੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲੱਗਿਆ ਇਹ ਤੇਰਾ ਪੰਜਾਬ ਪ੍ਰਸਤੀ ਹੈ ਇਹ ਤੇਰਾ ਪੰਜਾਬ ਦੇ ਲੋਕਾਂ ਨਾਲ ਤੇ ਕਿਸਾਨਾਂ ਨਾਲ ਪਿਆਰ ਹੈ ਇਹ ਮੇਰਾ ਧੋਖਾ ਹੋ ਰਿਹਾ ਹੈ ਪ੍ਰਭੂ ਇੱਕ ਗੱਲ ਹੋਰ ਜਿਹੜੀ ਇਹ ਕਹਿੰਦੇ ਨੇ ਦੱਸਦੇ ਨਹੀਂ ਹੋਰ ਗੱਲਾਂ ਬਹੁਤ ਕਹਿੰਦੇ ਨੇ ਇੱਕੋ ਹੀ ਗੱਲ ਦਾ ਡੌਰੂ ਵਜਾਈ ਜਾਂਦੇ ਐ ਕਿ ਜੀ ਇਹ ਕਰੋੜਾ ਰੁਪਈਆ ਵਟਿਆ ਜਾਣਾ ਮੈਂ ਇਹਨੂੰ ਕਹਿਣਾ ਹੈ ਕਿ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਹੈ ਉਹਦੇ ਵਿੱਚ ਇਹ ਗੱਲ ਲਿਖੀ ਹੈ ਕਿ ਮਾਰਕੀਟ ਰੇਟ ਜਾਂ ਕਲੈਕਟਰ ਰੇਟ ਜਿਹੜਾ ਉੱਪਰ ਹੈ ਜਿਹੜਾ ਵੱਧ ਹੈ ਉਹਨੂੰ ਆਧਾਰ ਬਣਾ ਕੇ 4 ਗੁਣਾ ਰੁਪਏ ਦੇ ਕੇ ਤੁਸੀਂ ਜ਼ਮੀਨ ਅਕਵਾਇਰ ਕਰ ਸਕਦੇ ਹੋ ਉਹਦੇ ਚ ਇਹ ਕਿਹਾ ਉਹ ਭਾਈ ਜਿਹੜੇ ਲੋਕਾਂ ਦੀ ਇੱਥੇ ਫਿਰ ਕਰੋੜ ਕਰੋੜ ਦੇ ਰੇਟ ਦੀ ਹੈ ਓਏ ਉਹਨੂੰ ਤਾਂ 4 ਕਰੋੜ ਵੈਸੇ ਹੀ ਬਣਦਾ ਤੂੰ ਕਿੰਨਾ ਕ ਅਮੀਰ ਕਰਤਾ ਉਹਨੂੰ ਸੋ ਸਾਡੇ ਕਿਸਾਨਾਂ ਦੇ ਨਾਲ ਮੇਰੇ ਦੋਸਤੋ ਇੰਨੀ ਨਹੀਂ ਥੱਗੀ ਵੱਜ ਰਹੀ ਹੋਰ ਦੇਖਿਓ ਇਹ ਦੱਸ ਨਹੀਂ ਰਹੇ ਇਹ ਗੱਲਾਂ ਕਹਿੰਦੇ ਜਿਹੜੀ ਡਿਵੈਲਪਮੈਂਟ ਕਰਨੀ ਆ ਉਸ ਖੇਤਰ ਦੀ ਉਸ ਇਲਾਕੇ ਦੀ ਉਹਦਾ ਜਿਹੜਾ ਖਰਚਾ ਆਉਣਾ ਹੈ ਅੱਜ ਮੈਂ ਦਿਖਾ ਰਿਹਾ ਸੀ ਕਾਕੇ ਨੂੰ ਪੋਸਟ ਆਈ ਐ ਇੱਕ ਫੇਸਬੁੱਕ ਤੇ ਪੋਸਟ ਪਾਈ ਆ ਉਹਨਾਂ ਨੇ ਉਹਦੇ ਚ ਜਿੱਥੇ ਕਿਸਾਨ ਨੂੰ ਪੈਣਾ ਹੈ ਨਾ 60% ਕਿਸਾਨ ਨੂੰ ਦੇਣਾ ਪੈਣਾ ਉਹ ਚ ਲਿਖਿਆ ਹੈ ਕਿ ਡਿਵੈਲਪਮੈਂਟ ਚਾਰਜ ਜਿਹੜੇ ਹੋਣਗੇ 60% ਕਿਸਾਨ ਤੋਂ ਜ਼ਮੀਨ ਦੇ ਮਾਲਕ ਤੋਂ ਪਰਵਾਉਣੇ ਐ ਫੇਰ ਉਹਨੂੰ ਪਲਾਟ ਦੇਣਾ ਐ ਤੇ ਨਾਲ ਅਗਲੀ ਗੱਲ ਉਹ ਤਾਂ ਲਖੋਤਾ 60% ਵਾਲਾ ਤਾਂ ਲਕੋਇਆ ਵਾ ਉਹ ਨਹੀਂ ਸ਼ੋਕ ਕੀਤਾ ਤੇ ਜਿਹੜਾ 40% ਸਰਕਾਰ ਨੇ ਭਰਨਾ ਜਾਂ ਬਿਲਡਰ ਨੇ ਭਰਨਾ ਉਹਦੇ ਬਾਰੇ ਲਿਖਿਆ ਕਹਿੰਦਾ 40% ਅਸੀਂ ਭਰਾਂਗੇ ਉਹ ਜਿਹੜਾ 60% ਪਹਿਲਾਂ ਤਾਂ ਜ਼ਮੀਨ ਲੈ ਲਈ ਇਹ ਤੋਂ ਫਰੀ ਦੇ ਵਿੱਚ ਜ਼ਮੀਨ ਲੈ ਲਈ ਪੈਸਾ ਪਾਈ ਦੇਣਾ ਕੋਈ ਨਹੀਂ ਤੇ ਫੇਰ ਤੂੰ 60% ਇਹਦੇ ਕੋਲੋਂ ਭਾਲਦੇ ਹੋ ਡਵੈਲਪਮੈਂਟ ਚਾਰਜ ਸੋਚੋ ਘਬਲਾ ਮੈਂ ਪੁੱਛਣਾ ਚਾਹਣਾ ਸਾਡੇ ਮੁੱਖ ਮੰਤਰੀ ਉਹਦੇ ਮੰਤਰੀਆਂ ਨੂੰ ਤੇ ਉਹਦੇ ਵਜ਼ੀਰਾਂ ਨੂੰ ਉਹਦੇ ਦੂਸਰੇ ਤੀਸਰੇਆਂ ਨੂੰ ਭਾਈ ਇੱਕ ਦੱਸਿਓ ਕਿਸੇ ਕਿਸਾਨ ਦੀ 2 ਕਿੱਲੇ ਜ਼ਮੀਨ ਹੈ 2 ਦੀ 2 ਕਿੱਲੇ ਉਹਨੇ ਲੈਂਡ ਪੂਲਿੰਗ ਦੇ ਵਿੱਚ ਤੁਹਾਨੂੰ ਦੇਤੀ ਪਹਿਲਾਂ ਤਾਂ ਦੋਵੇਂ ਦੇ ਦੋਵੇਂ ਕਿੱਲੇ ਲੈਣੇ ਆ ਨਾ ਫੇਰ ਪਲਾਟ ਦੇਣਾ ਹੈ ਹੁਣ ਸਵਾਲ ਇਹ ਹੈ ਕਿ ਤੁਸੀਂ ਉਹਨੂੰ ਤਾਂ ਲਿਆਂਦਾ ਸੜਕ ਤੇ ਉਹ ਕਰਨ ਲਾਤਾ ਦਿਹਾੜੀਆਂ ਉਹ ਕਰਨ ਲਾਤਾ ਮਜ਼ਦੂਰੀ ਉਹਦੀ ਜ਼ਮੀਨ ਦਾ ਨਾ ਕਰਜ਼ਾ ਸੱਕ ਸਕਦਾ ਹੈ ਨਾ ਉਹ ਜ਼ਮੀਨ ਦੇ ਉਹਨੂੰ ਵੇਚ ਸਕਦਾ ਹੈ ਹੁਣ ਐ ਦੱਸਿਓ ਕਿ ਜਿਹੜਾ ਫਿਰ ਡਿਵੈਲਪਮੈਂਟ ਚਾਰਜਸ ਤੁਸੀਂ 60% ਲੈਣਾ ਲਗਭਗ ਇੱਕ ਕਿੱਲੇ ਮਗਰ 2 ਕਰੋੜ ਰੁਪਈਆ ਲੈਣਾ ਜਿਹੜਾ ਤੁਸੀਂ ਉਹ ਕਿੱਥੋਂ ਭਰੇਗਾ ਬਈ ਸੋਚੋ ਖਵਲ ਆ ਇਸਾਨ ਕੋਲੋਂ ਪੈਸੇ ਨਹੀਂ ਹੋਣੇ ਉਹ ਜੇ ਪੈਸੇ ਨਾ ਹੋਏ ਉਹ ਪੈਸੇ ਭਰ ਨਹੀਂ ਸਕੇਗਾ ਉਹ ਕਹਿਣਗੇ ਤੁਹਾਨੂੰ ਡੌਰੂ ਖੜਕਾਉਣਗੇ ਕਿ ਲੈ ਲਓ ਭਾਈ ਆ ਤੁਹਾਡਾ ਪਲਾਟ ਦੇਣੇ ਆ ਤੁਸੀਂ ਪੈਸੇ ਭਰੋ 60% ਦੇ ਹਿਸਾਬ ਨਾਲ ਤਾਂ ਲੈ ਲਓ ਨਾ ਕਿਸੇ ਕੋਲੇ 60% ਰੁਪਏ ਦੇ ਹਿਸਾਬ ਨਾਲ ਭਰਨ ਲਈ ਪੈਸੇ ਹੋਣ ਤੇ ਨਾ ਉਹ ਪਲਾਟ ਲਿਆ ਜਾਣਾ ਇਸ ਤੋਂ ਅਗਲੀ ਗੱਲ ਇੱਕ ਹੋਰ ਦੇਖਿਓ ਓ ਭਾਈ ਜਦੋਂ ਮੈਂ ਪਹਿਲਾਂ ਜਿਹੜੀ ਬੇਨਤੀ ਕੀਤੀ ਐ ਉਹ ਲੁੱਟਦਾ ਤੁਸੀਂ ਪਹਿਲਾਂ ਹੀ ਲਿਆ ਰਿਹਤ ਉਹਦੇ ਬੱਲੇ ਕੱਕ ਹੈ ਨਹੀਂ ਤਾਂ ਉਹ ਬੰਦੇ ਨੂੰ ਅਗਲਾ ਦੇਖੋ ਲੈਂਡ ਪੂਲਿੰਗ ਦੇ ਵਿੱਚ ਪਾਲਿਸੀ ਚ ਕੀ ਲੈ ਕੇ ਆਉਂਦੇ ਆ ਕਹਿੰਦੇ ਜੇਕਰ ਤੁਸੀਂ ਜਿਹੜਾ ਮੁਹਾਲੀ ਵਾਲੇ ਆ ਨਾ ਜਾ ਕੇ ਇਹਨੂੰ ਮੜਾ ਜਾ ਗੇੜਾ ਮਾਰ ਲਿਓ ਇਹਨਾਂ ਪਿੰਡਾਂ ਵਾਲੇ ਲੋਕ ਵੀ ਦੇਖਿਓ ਉਹਨਾਂ ਦਾ ਹਾਲ ਕੀ ਐ ਉਹ ਕਹਿੰਦੇ ਸਾਨੂੰ ਕਹਿੰਦੇ ਆ ਤੇ ਜੇਕਰ ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰਦੇ ਇਸ ਜਗ੍ਹਾ ਤੇ ਜਿਹੜੀ ਤੁਹਾਨੂੰ ਪਲਾਟ ਕੱਟ ਕੇ ਦਿੱਤਾ ਹੈ ਹਰ ਰੋਜ਼ ਦਾ ਤੁਹਾਨੂੰ 500 ਰੁਪਈਆ ਉਹਦਾ ਪੈਨਲਟੀ ਪੈਗੀ ਮਹੀਨੇ ਦੀ ਕਿੰਨੀ ਪੈਗੀ 15000 ਸਾਲ ਦੀ ਕਿੰਨੀ ਹੋਗੀ 1,80,000 1,80,000 ਰੁਪਈਆ ਪੈਨਲਟੀ ਸਾਲ ਦੀ ਪੈਣੀ ਹੈ ਤੇ ਦੱਸੋ ਪਰ ਸਾਲ ਬਾਅਦ 2 ਸਾਲ ਬਾਅਦ ਜਦੋਂ ਉਹ ਵਿਚਾਰੇ ਨੇ ਕਰਨੀਆਂ ਹੀ ਦਿਹਾੜੀਆਂ ਐ ਉਦੇ ਕੋਲੇ ਉੱਥੇ ਮਕਾਨ ਬਣਾਉਣ ਨੂੰ ਕੋਈ ਦੁਕਾਨ ਬਣਾਉਣ ਨੂੰ ਪੈਸਾ ਹੀ ਕੋਈ ਨਹੀਂ ਤਾਂ ਬਚੂਗਾ ਕਿਵੇਂ ਕਿਹੜੇ ਤਰੀਕੇ ਨਾਲ ਉਹਦੇ ਵਿੱਚ ਉਹਦੇ ਉੱਤੇ ਉਹ ਕੰਸਟਰਕਸ਼ਨ ਕਰ ਲੂਗਾ ਨਹੀਂ ਹੋਣੀ ਸਾਰੇ ਦੇ ਸਾਰੇ ਉਹ ਪੈਸਿਆਂ ਚ ਉਹਨਾਂ ਚੋਂ ਉਸ ਪੈਨਲਟੀਆਂ ਚ ਉਹ ਪਲਾਟ ਫੇਰ ਜਾਣੇ ਆ ਠੱਗੀ ਤਾਂ ਸਾਡੇ ਨਾਲ ਆਏ ਇਸ ਤਰ੍ਹਾਂ ਠੱਗੀ ਮਾਰਨੀ ਇਹਨਾਂ ਲੋਕਾਂ ਨੇ ਸੋ ਮੇਰੇ ਦੋਸਤੋ ਅਬ ਮੈਨੂੰ ਨੇ ਇੱਕ ਗੱਲ ਕਰੀ ਹੈ ਜ਼ਮੀਨ ਦੀ ਕੀਮਤ ਦੀ ਮੈਂ ਇਹਦੂੰ ਵੀਗਾ ਇੱਕ ਗੱਲ ਕਰਨੀ ਚਾਹਣਾ ਇੱਕ ਗੱਲ ਦੱਸਿਓ ਮੈਨੂੰ ਸਚਾਈ ਆ ਇਹ ਜਿੰਨਾ ਕ ਅਸੀਂ ਸਟੱਡੀ ਕੀਤਾ ਜਿੰਨਾ ਕ ਅਸੀਂ ਸਮਝਿਆ ਉਹ ਇਹ ਆ ਮਿੱਤਰੋ ਕਿ ਤੁਹਾਡੇ ਤੋਂ ਜ਼ਮੀਨਾਂ ਲੈਣੀਆਂ ਹੈ ਡਬਲਯੂਟੀਓ ਦੀ ਪਾਲਿਸੀ ਆ ਇਹ ਕਿਸੇ ਇੱਕ ਨਿੰਦਨ ਵਾਲਾ ਕੋਈ ਨਹੀਂ ਇਹਨਾਂ 'ਚੋ ਕੋਈ ਇੱਕ ਵੀ ਸਲਾਉਣ ਵਾਲਾ ਨਹੀਂ ਡਬਲਯੂਟੀਓ ਦੀ ਪਾਲਿਸੀ ਲੈ ਕੇ ਆਉਣ ਵਾਲਾ ਨਰਸਿਮਹਾਰਾ ਮੀਨਜ ਕਾਂਗਰਸ ਤੇ ਉਹਦੀ ਪਾਲਿਸੀ ਦੇ ਉੱਪਰ ਚੱਲਦਿਆਂ ਜਿਹੜੀ ਖੇਤੀ ਨੀਤੀ ਬਣੀ ਸਨ 2000 ਚ ਉਹ ਕਿਹਦੀ ਸਰਕਾਰ ਚ ਬਣੀ ਅਟਲ ਵਿਹਾਰੀ ਬਾਜਪਾਈ ਦੀ ਸਰਕਾਰ ਚ ਉਹਨੇ ਕੀ ਕਿਹਾ ਕਹਿੰਦਾ ਆ ਜਿਹੜੀ ਖੇਤੀ ਕਰਦੇ ਆ ਨਾ ਆਪਾਂ ਲੋਕ ਏ ਛੋਟੀ ਖੇਤੀ ਐ ਇਹਨਾਂ ਤੋਂ ਫੜੋ ਜ਼ਮੀਨ ਆ ਇੱਥੇ 40 40000 ਏਕੜ ਦੇ ਫਾਰਮ ਤਿਆਰ ਕਰਨੇ ਆ ਇਹ ਪਾਲਿਸੀ ਬਣੀ ਹੋਈ ਹੈ ਆਪਣੀ ਸਰਕਾਰ ਚ ਨਿੱਤ ਤੇ ਜਿਹਦਾ ਵੀ ਜੀ ਕਰਦਾ ਕੱਢ ਕੇ ਖੋਲ ਕੇ ਪੜ ਲਿਓ ਸਨ 2000 ਦੀ ਐਗਰੀਕਲਚਰ ਪਾਲਿਸੀ ਇਹ ਹੈ ਭਾਵ ਤੁਹਾਡੇ ਤੋਂ ਜ਼ਮੀਨ ਲੈਣ ਲਈ ਯਤਨ ਇੰਨਾ ਹੋ ਰਿਹਾ ਹੈ ਜੋਰ ਇੰਨਾ ਲੱਗਿਆ ਹੋਇਆ ਕਿਉਂ ਉਹ ਪਾਲਿਸੀ ਇਹ ਕਹਿੰਦੀ ਹੈ ਡਬਲਯੂਟੀਓ ਇਹ ਕਹਿੰਦਾ ਹੈ ਕਿ ਇੰਨਾ ਲੋਕਾਂ ਤੋਂ ਜ਼ਮੀਨ ਫੜੋ ਇਹ ਕਾਰਪੋਰੇਟਸ ਨੂੰ ਦਿਓ ਖੇਤੀਬਾੜੀ ਕੁਝ ਬੰਦੇ ਇਹ ਸਾਰੇ ਦੇ ਸਾਰੇ ਜਿਹੜੇ ਬੰਦੇ ਐ ਇਹ ਜਾ ਕੇ ਮਜ਼ਦੂਰ ਬਣ ਕੇ ਮਜ਼ਦੂਰੀ ਕਰਨ ਜਿਹੜੇ 60% ਹੱਥ ਖੇਤੀ ਕਰਨ ਵਾਲਿਓ ਭੈਣੋ ਸੁਣਿਓ ਤੇ ਆ ਨਾ ਸਰਦਾਰੋ ਸੁਣਿਓ ਆ ਜਿੰਨੀਆਂ ਕਾਈਆਂ ਨੇ ਇਹਨਾਂ ਦੀ ਵੀ ਇੱਜ਼ਤ ਐ ਇਹ ਵੀ ਇੱਜ਼ਤ ਵਾਲੀਆਂ ਨੇ ਤੁਹਾਨੂੰ ਜਦੋਂ ਕਹਿੰਨੇ ਆ ਕਿ ਬੀਬੀਆਂ ਲੈ ਕੇ ਆ ਅਗਰ ਬੀਬੀਆਂ ਹੁੰਦੀਆਂ ਇੱਥੇ ਤੁਹਾਡੀ ਗਿਣਤੀ ਡਬਲ ਹੋਣੀ ਸੀ ਕੱਲਾ ਇੱਥੇ ਨਹੀਂ ਗੱਲ ਮੁੱਕਦੀ ਸਰਕਾਰ ਤੱਕ ਇਹ ਮੈਸੇਜ ਜਾਣਾ ਸੀ ਕਿ ਪਰਿਵਾਰਾਂ ਦੇ ਪਰਿਵਾਰ ਮੈਦਾਨ ਚ ਉੱਤਰ ਖੜੇ ਨੇ ਬੀਬੀਆਂ ਵੀ ਮੈਦਾਨ ਚ ਆ ਗਈਆਂ ਤੁਸੀਂ ਕੀ ਸੋਚਦੇ ਹੋ ਨਾ ਜੀ ਬੁੜੀਆਂ ਨੂੰ ਤਾਂ ਨਹੀਂ ਲਜਾਇਆ ਜਾਣਾ ਕਿਉਂ ਉੱਥੇ ਪਤਾ ਨਹੀਂ ਕਿੰਨੀ ਤਰ੍ਹਾਂ ਦੇ ਲੋਕ ਆਹ ਸਾਡੇ ਹੀ ਨੇ ਸਾਰੇ ਆਹ ਆ ਕੀਦੀਆਂ ਨੇ ਇਹ ਵੀ ਆਪਣੀਆਂ ਨੇ ਇੱਕ ਮੈਨੂੰ ਐਂ ਦੱਸਿਓ ਬੜੀ ਅਣਖ ਦੀ ਗੱਲ ਕਰਦੇ ਹਾਂ ਬੜੀ ਇੱਜ਼ਤ ਦੀ ਗੱਲ ਕਰਦੇ ਹਾਂ ਆ ਅਣਖ ਦੀ ਗੱਲ ਐ ਨਾ ਬਿਨਾਂ ਨਾ ਨਾ ਬੁੜੀਆਂ ਦਾਣੀ ਬਾਹਰ ਕੱਢੀਆਂ ਅਣਖ ਦੀ ਗੱਲ ਐ ਨਾ ਕੀ ਗੱਲ ਐ ਦੱਸਿਓ ਮੈਨੂੰ ਐਂ ਦੱਸਿਓ ਜਿੱਦੇ ਫਿਰ ਜ਼ਮੀਨ ਨਾ ਰਹੀ ਜਿੱਦੇ ਅਗਲੇ ਨੇ ਜ਼ਮੀਨ ਲੈ ਲਈ ਫਿਰ ਇਹਨਾਂ ਨੂੰ ਕਿਵੇਂ ਸਾਮੋਗੇ ਦਿਹਾੜੀ ਕਰਨ ਜਾਣਾ ਪਏਗਾ ਕਿ ਨਹੀਂ ਜਾਣਾ ਪਏਗਾ ਅੱਜ ਜਿੰਨਾ ਮਜ਼ਦੂਰਾਂ ਕੋਲੇ ਜ਼ਮੀਨ ਨਹੀਂ ਉਹਦੀ ਧੀ ਨੂੰ ਉਹਦੀ ਭੈਣ ਨੂੰ ਉਹਦੀ ਪਤਨੀ ਨੂੰ ਉਹਦੀ ਮਾਂ ਨੂੰ ਦਿਹਾੜੀ ਕਰਨ ਜਾਣਾ ਪੈਂਦਾ ਹੈ ਕਿ ਨਹੀਂ ਜਾਣਾ ਪੈਂਦਾ ਸਰਦਾਰੋ ਦੱਸਿਓ ਬਣਾ ਜਾਣਾ ਪੈਂਦਾ ਫਿਰ ਉੱਥੇ ਕੀ ਹੋਏਗਾ ਉਹ ਤਾਂ ਕਾਰਪੋਰੇਟ ਹੋਣਗੇ ਉਹ ਤਾਂ ਉਹ ਲੋਕ ਹੋਣਗੇ ਜਿਨ੍ਹਾਂ ਨੇ ਮਣੀਪੁਰ ਚ ਦੇਖੋ ਕੀ ਹਾਲ ਕੀਤਾ ਹੈ ਜਿਹੜਾ ਕਦੇ ਅਸੀਂ ਉਹ ਲੋਕ ਇੱਕ ਦ੍ਰੋਪਤੀ ਦੇ ਕੱਪੜੇ ਉਤਾਰਨ ਤੇ ਮਹਾ ਭਾਰਤ ਹੋਇਆ ਤੇ ਉੱਥੇ ਦੋਸਤੋ ਕਿੰਨੀਆਂ ਦਰਉਪਤੀਆਂ ਨੰਗੀਆਂ ਕੀਤੀਆਂ ਹਨ ਉਹਨਾਂ ਦੇ ਉਹਨਾਂ ਦੇ ਹਵਾਲੇ ਕਰਨੀਆਂ ਧੀਆਂ ਉਹਨਾਂ ਦੇ ਵਸ ਪਾਉਣੀਆਂ ਇਹ ਜਿੰਨੀ ਦੇਰ ਤੱਕ ਜ਼ਮੀਨ ਹੈ ਸਾਡੀਆਂ ਧੀਆਂ ਦੀ ਇੱਜ਼ਤ ਹੈ ਜ਼ਮੀਨ ਜ਼ਮੀਨ ਨਹੀਂ ਹੈ ਜ਼ਮੀਨ ਦੀ ਕੀਮਤ ਨਾ ਲੱਖ ਹੈ ਨਾ ਕਰੋੜਾ ਨਾ 10 ਕਰੋੜਾ ਨਾ 50 ਕਰੋੜਾ ਹੈ ਜ਼ਮੀਨ ਦੀ ਇੱਜ਼ਤ ਆ ਤੁਹਾਡੀ ਧੀ ਦੀ ਇੱਜ਼ਤ ਆ ਜਿਹੜੀ ਉਹ ਜ਼ਮੀਨ ਦੀ ਕੀਮਤ ਆ ਸਰਦਾਰੋ ਉਹਦੇ ਤੇ ਪਹਿਰਾ ਦਿਓ ਤੁਸੀਂ ਵਿਆਹ ਚ ਜਾਂਦੇ ਹੋ ਆਰਕੈਸਟਰਾ ਨੱਚਦੀਆਂ ਹੁੰਦੀਆਂ ਧੀ ਵੀ ਨਾਲ ਐ ਨੋ ਵੀ ਨਾਲ ਐ ਸਾਡੀ ਮਾਂ ਵੀ ਨਾਲ ਐ ਸਾਡੀ ਦਾਦੀ ਵੀ ਨਾਲ ਐ ਸਾਡੀ ਭੈਣ ਵੀ ਨਾਲ ਹੈ ਤੇ ਉੱਥੇ ਫਿਰ ਆਰਕੈਸਟਰਾ ਜਦੋਂ ਨੱਚਦੀਆਂ ਤੇ ਗੰਦੇ ਗਾਣੇ ਲੱਗਦੇ ਆ ਉਹਦੇ ਸ਼ਰਮ ਨਹੀਂ ਆਈ ਕਦੇ ਦੱਸਿਓ ਬੋਲੋ ਯਾਰ ਐਨੇ ਵੀ ਸ਼ਰਮ ਹੋ ਜਾਂਨੇ ਆ ਉਦੋਂ ਅਸੀਂ ਉੱਥੇ ਕੋਈ ਸ਼ਰਮ ਨਹੀਂ ਲੇਕਿਨ ਆਪਦੇ ਹੱਕਾਂ ਦੀ ਰਾਖੀ ਦੇ ਲਈ ਜੇ ਉਹ ਲੜਾਈ ਲੜਨ ਦੇ ਮੈਦਾਨ ਚ ਆਉਂਦੀਆਂ ਤੇ ਸਾਡੀ ਸ਼ਰਮ ਹੈ ਪਿਆਰ ਸੰਭਲੋ ਸੰਭਲਣ ਦੀ ਲੋੜ ਹੈ ਸਾਡੀ ਜ਼ਮੀਨ ਦੇ ਉੱਤੇ ਬਾਰ-ਬਾਰ ਵਾਰ ਹੁੰਦਾ ਹੈ ਪਹਿਲਾ ਤਿੰਨ ਕਾਨੂੰਨ ਲੈ ਕੇ ਆਂਦੇ ਉਹ ਵੀ ਜ਼ਮੀਨ ਤੇ ਵਾਰ ਸੀ ਅਬ ਮੈਨੂੰ ਨੇ ਗੱਲ ਦੱਸੀ ਸੀ ਨਾ ਕਿ ਜ਼ਮੀਨਾਂ ਤੁਹਾਡੀਆਂ ਫਸਲਾਂ ਦਾ ਰੇਟ ਡਾਊਨ ਕਰਨਾ ਹੈ ਰੇਟ ਡਾਊਨ ਕਰਕੇ ਤੁਹਾਡੇ ਸਿਰ ਕਰਜ਼ਾ ਝੜਾਉਣਾ ਕਰਜੇ ਤੁਹਾਡੀਆਂ ਜ਼ਮੀਨਾਂ ਜਾਣੀਆਂ ਦੂਸਰਾ ਅ ਸਿੱਧੇ ਰੂਪ ਚ ਸਾਡੇ ਕੋਲ ਇਹ ਕਹਿ ਕੇ ਕਿ ਇੱਥੇ ਵਿਕਾਸ ਲਈ ਜ਼ਮੀਨ ਦੀ ਲੋੜ ਆ ਉਹਦੇ ਲਈ ਲੈਣੀ ਹੈ ਤੇ ਰੈਂਦੀ ਗੱਲ ਲੈਂਡ ਪੂਲਿੰਗ ਦੇ ਨਾਂ ਤੇ ਲੈਣੀ ਹੈ ਮੈਂ ਪੁੱਛਣਾ ਚਾਹਣਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਤੇ ਉਹਨਾਂ ਦੇ ਮਿਨਿਸਟਰ ਸਾਹਿਬਾਨਾਂ ਨੂੰ ਉਹ ਭਾਈ ਜਿਹੜੀਆਂ ਪਹਿਲਾਂ ਕਲੋਨੀਆਂ ਕੱਟੀਆਂ ਹੋਈਆਂ ਨੇ ਕਿ ਉਹ ਸਾਰੀਆਂ ਕਲੋਨੀਆਂ ਤੁਸੀਂ ਵਸਾਤੀਆਂ ਉਹ ਡਿਵੈਲਪ ਹੋ ਗਈਆਂ ਜੇ ਉਹ ਕਲੋਨੀਆਂ ਡਿਵੈਲਪ ਨਹੀਂ ਹੋਈਆਂ ਉਹ ਹਜੇ ਅਧੂਰੀਆਂ ਪਈਆਂ ਨੇ ਉਹ ਜ਼ਮੀਨ ਹੋਵੇ ਪਈ ਐ ਤਾਂ ਫਿਰ ਅੱਜ ਆ 65000 ਏਕੜ ਜ਼ਮੀਨ ਲੈ ਕੇ ਕੀ ਕਰੋਗੇ ਬਈ ਦੱਸਿਓ 65000 ਏਕੜ ਜ਼ਮੀਨ ਦੇ ਵਿੱਚੋਂ ਲਗਭਗ 164 ਪਿੰਡ ਉਚੜਨੇ ਆ 164 ਪਿੰਡ ਮੈਂ ਪੁੱਛਣਾ ਚਾਹਣਾ ਮਾਨਯੋਗ ਮੁੱਖ ਮੰਤਰੀ ਨੂੰ ਉਹ ਇਹਨਾਂ ਦੇ ਜਿਹੜੇ 165 ਪਿੰਡਾਂ ਦੇ ਲੋਕ ਉਜਾੜਨੇ ਆ ਇਹ ਮਜ਼ਦੂਰ ਵੀ ਉਜੜਨੇ ਨੇ ਛੋਟੇ ਵਪਾਰੀ ਵੀ ਉਜੜਨੇ ਨੇ ਉਥੇ ਮਿਸਤਰੀ ਦਾ ਕੰਮ ਕਰਨ ਵਾਲਾ ਉਹ ਵੀ ਉਜੜਨਾ ਤੇ ਕਿਸਾਨ ਦੇ ਉਜੜਨੇ ਉਜੜਨੇ ਉਹ ਭਾਈ ਇਹ ਕਿੱਥੇ ਜਾਣਗੇ ਇਹਨਾਂ ਦਾ ਅੱਗੇ ਵਿਵਸਥਾ ਕੀ ਕੀਤੀ ਆ ਤੂੰ ਉਹ ਵਿਵਸਥਾ ਬਾਰੇ ਦੱਸ ਕਿਉਂ ਭਲਾ ਕਾਰਨ ਕੀ ਐ ਵਿਵਸਥਾ ਤਾਂ ਉਹ ਕਹਣਗੇ ਤਾਂ ਕਰਨੀ ਐ ਜੇ ਇਹਨਾਂ ਨੂੰ ਅਸੀਂ ਪੈਸੇ ਦੇਣੇ ਹੋਣਗੇ ਤੇ ਪੈਸੇ ਦੇ ਕੇ ਅੱਗੇ ਜ਼ਮੀਨ ਖਰੀਦਣ ਯੋਗੇ ਕਰਨਾ ਹੋਏਗਾ ਤਾਂ ਮੰਨ ਲਓ ਪੈਸੇ ਵੀ ਮਿਲ ਜਾਣ ਮੰਨ ਲਿਓ 80% ਪੈਸੇ ਵੀ ਮਿਲ ਜਾਣ ਮੈਂ ਪੁੱਛਣਾ ਚਾਹਣਾ ਮੁੱਖ ਮੰਤਰੀ ਜੀ ਨੂੰ ਆ ਸਾਡੇ ਗਵੰਡੀ ਸਟੇਟਾਂ 'ਕੱਲੇ ਨਿਗਾਹ ਮਾਰ ਕੇ ਦੱਸ ਸਾਡਾ ਗਵੰਡੀ ਸਟੇਟ ਆ ਰਾਜਸਥਾਨ ਸਾਡਾ ਗਵੰਡੀ ਸਟੇਟ ਆ ਹਿਮਾਚਲ ਰਾਜਸਥਾਨ ਦੇ ਹਰਿਆਣੇ ਦੇ ਵਿੱਚ ਵੈਸੀ ਜ਼ਮੀਨ ਹੈ ਨਹੀਂ ਉਸ ਤੋਂ ਅਗਲੇ ਪਾਸੇ ਉਤਰਾਖੰਡ ਵਾਲੇ ਨੂੰ ਲੰਘ ਚੱਲੋ। ਉਹ ਇਹ ਛੇੜੇ ਸਾਡੇ ਨੇੜਲੇ ਸਟੇਟ ਐ। ਉਹਨਾਂ ਨੇ ਪਾਬੰਦੀ ਲਾਤੀ ਕਿ ਕੋਈ ਬਾਹਰਲੀ ਸਟੇਟ ਦਾ ਕੋਈ ਆਦਮੀ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ। ਇਹ ਕਿੱਥੇ ਘੱਲਣੇ ਆ? ਕਿੱਥੇ ਘੱਲੋਗੇ ਇਹਨਾਂ ਨੂੰ? 50 ਹਜ਼ਾਰ ਪਰਿਵਾਰ 50 ਹਜ਼ਾਰ ਪਰਿਵਾਰ ਘਰੋਂ بے ਕਰ ਕਰਨੇ ਆ। ਉਹ ਕਿੱਥੇ ਵਸਣਗੇ ਉਹਨਾਂ ਦਾ ਦੱਸਦਾ ਸਹੀ ਸਾਨੂੰ ਕੁਝ। ਮੈਂ ਨਾਲ ਅਗਲੀ ਗੱਲ ਇਹ ਵੀ ਪੁੱਛਣੀ ਚਾਹਣਾ। ਕਿ ਜਦੋਂ ਤੁਸੀਂ ਚੰਡੀਗੜ੍ਹ ਬਸਾਇਆ ਸੀ ਇਹ ਕਿਸੇ ਹਿੱਸਾ ਲੋਕਾਂ ਨੂੰ ਤੁਸੀਂ ਗੁਜਰਾਤ ਦੇ ਵਿੱਚ ਘੱਲਿਆ ਬੈਠ ਕੇ ਲੋਕ ਜਾ ਕੇ ਅੱਜ ਗੁਜਰਾਤ ਦੀ ਸਰਕਾਰ ਸਾਡੇ ਉਹਨਾਂ ਪੰਜਾਬੀਆਂ ਦੇ ਗਲਤ ਮੁਕਦਮੇ ਪਾਈ ਬੈਠੀ ਐ ਉਹਨਾਂ ਨੂੰ ਕਹਿੰਦੀ ਨਿਕਲੋ ਇੱਥੋਂ ਅੱਬਲ ਤਾਂ ਸਰਕਾਰ ਨੇ ਜਿਹੜਾ ਕੋਰਟ ਚ ਕੇਸ ਪਿਆ ਉਹ ਹੀ ਜਿੱਤ ਲੈਣਾ ਜੇ ਬਲਾ ਰੱਬ ਨਾ ਕਰੇ ਸਰਕਾਰ ਦੀ ਉੱਥੇ ਪੇਸ਼ ਨਾ ਜਾਵੇ ਤੁਹਾਡੀ ਮਦਦ ਖੁਦਾ ਕਰ ਜੇ ਕੇਸ ਜਿੱਤ ਜੋਂ ਤੇ ਜਿਹੜੀ ਸਰਕਾਰ ਚਾਹੁੰਦੀ ਹੋਵੇ ਵੀ ਇਹਨਾਂ ਲੋਕਾਂ ਨੂੰ ਉਜਾੜਨਾ ਇੱਥੋਂ ਫਿਰ ਕੀ ਉੱਥੇ ਗੁੰਡਾਗਰਦੀ ਨਹੀਂ ਹੋਏਗੀ ਸਾਡੇ ਨਾਲ ਉਹ ਡਾਂਗ ਦੇ ਜ਼ੋਰ ਤੇ ਸਾਡੇ ਲੋਕਾਂ ਨੂੰ ਉੱਥੋਂ ਉਜਾੜਨਗੇ ਨਹੀਂ ਕੀ ਕੀਤਾ ਸਾਡੇ ਮੁੱਖ ਮੰਤਰੀ ਨੇ ਅੱਜ ਤੱਕ ਉਹਨਾਂ ਲੋਕਾਂ ਦੀ ਖਾਤਰ ਮੁੱਖ ਮੰਤਰੀ ਪਹਿਲਾਂ ਵੀ ਰਹੇ ਤੇ ਮੁੱਖ ਮੰਤਰੀ ਹੁਣ ਵੀ ਹੈ ਸੋ ਇਸ ਕਰਕੇ ਪਿਆਰੇ ਦੋਸਤੋ ਅੱਪਾ ਤੱਕੜੇ ਹੋ ਕੇ ਇਸ ਮੈਂ ਕੈਮਰਿਆਂ ਨੂੰ ਮੇਰੀ ਬੇਨਤੀ ਕਰਾਂ ਬੈ ਪ੍ਰੈਸ ਵਾਲੇ ਵੀਰਾਂ ਨੂੰ ਇੱਕ ਵਾਰੀ ਕਿਓਗੇ ਇਹਨਾਂ ਤੋਂ ਆਪਾਂ ਪੁੱਛਣਾ ਲੋਕਾਂ ਤੋਂ ਕਿ ਭਾਈ ਲੈਂਡ ਪੂਲਿੰਗ ਦੇ ਹੱਕ ਚੋਕੇ ਨਹੀਂ ਇਹ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਭਾਈ ਜਿਹੜੇ ਲੋਕ ਚਾਹੁੰਦੇ ਨੇ ਕਿ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਨਹੀਂ ਜਾਣੀ ਚਾਹੀਦੀ ਉਹ ਹੱਥ ਖੜਾ ਕਰਿਓਗਾ ਭਲਾ ਪਤਾ ਲੱਗੇ ਲਓ ਭਾਈ ਦੇਖੋ ਇੱਕ ਵਾਰੀ ਪ੍ਰੈਸ ਵਾਲਿਆਂ ਨੂੰ ਮੇਰੀ ਬੇਨਤੀ ਚੈੱਕ ਕਰ ਲਿਓ ਮੁੱਖ ਮੰਤਰੀ ਜੀ ਆ ਨਿਗਾ ਮਾਰ ਲਿਓ ਆ ਲੋਕ ਕੀ ਕਹਿੰਦੇ ਆ ਆ ਲੋਕ ਕਹਿੰਦੇ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ ਲੈਂਡ ਪੂਲਿੰਗ ਦੇ ਖਿਲਾਫ ਨੇ ਇਹ ਸੋਚ ਲੈ ਕੇ ਬੈਠੇ ਨੇ ਧੰਨਵਾਦ ਮਿਹਰਬਾਨੀ ਸ਼ੁਕਰੀਆ ਤੋਂ ਮੇਰੇ ਦੋਸਤੋ ਸਰਕਾਰ ਦਾ ਭਲੇਖਾ ਤੁਸੀਂ ਅੱਜ ਸਾਰਿਆਂ ਨੇ ਪੰਜਾਬ ਸਰਕਾਰ ਨੇ ਇੱਕ ਭਲੇਖਾ ਪਾ ਲਿਆ ਸੀ ਕਿ ਅਸੀਂ ਖਨੌਰੀ ਤੋਂ ਸ਼ੰਭੂ ਤੇ ਰਤਨਪੁਰੇ ਤੋਂ ਧੋਖੇ ਦੇ ਨਾਲ ਮੋਰਚਾ ਅਖੇੜਤਾ ਸ਼ਾਇਦ ਕਿਸਾਨ ਰੁੱਕ ਕੇ ਬਹਿ ਜਾਣਗੇ ਘਰੇ ਘਰੇ ਨਹੀਂ ਬੈਠਦੇ ਜਿੰਨੀ ਦੇਰ ਤੱਕ ਸਾਡੇ ਹੱਕਾਂ ਦੀ ਲੜਾਈ ਜਾਰੀ ਆ ਸਾਡੇ ਅਧਿਕਾਰ ਨਹੀਂ ਮਿਲਦੇ ਓਨੀ ਦੇਰ ਤੱਕ ਇਹ ਲੜਾਈ ਜਾਰੀ ਹੈ ਕਾਕਾ ਸੋ ਦੱਸ ਕੇ ਗਿਆ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਮੁੱਖ ਮੰਤਰੀ ਨੂੰ ਕਿ ਆ ਲੋਕ ਜਿਹੜੇ ਬੈਠੇ ਆਏ ਇੱਥੇ ਇਹ ਕੇਵਲ ਮਾਲਵੇ ਦੇ ਲੋਕ ਨੇ ਮਾਝੇ ਦੇ ਦੁਆਬੇ ਦੇ ਲੋਕਾਂ ਦਾ ਇਕੱਠ 16 ਤਰੀਕ ਨੂੰ ਦਿਖਾਵਾਂਗੇ ਤੈਨੂੰ ਮੁੱਖ ਮੰਤਰੀ ਕਿ ਦੁਆਬਾ ਤੇ ਮਾਝਾ ਕੀ ਚਾਹੁੰਦਾ ਹੈ ਸੁਵੇਸ਼ ਕਰਕੇ ਇਹ ਲੜਾਈ ਨੂੰ ਉੱਥੋਂ ਤੱਕ ਆਪਾਂ ਮਜ਼ਬੂਤੀ ਨਾਲ ਲੜਨਾ ਘਰੇ ਬੈਠਿਆ ਨਹੀਂ ਲੜਿਆ ਜਾਣਾ ਨਹੀਂ ਜਿੱਤਿਆ ਜਾਣਾ ਇੱਕ ਦਿਨ ਦੇ ਇਕੱਠ ਨੇ ਨਹੀਂ ਜਿੱਤ ਸਕਣਾ ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਆ ਮੇਰੇ ਵੀਰ ਮੈਂ ਬਹੁਤ ਇੰਪੋਰਟੈਂਟ ਗੱਲਾਂ ਤੁਹਾਡੇ ਨਾਲ ਦੋ ਹੋਰ ਕਰਨੀਆਂ ਬਹਿ ਜਾਓ ਇੱਕ ਵਾਰੀ ਫੇਰ ਆਪ ਰੈਸਾਲੇ ਵੀਰਾਂ ਦੇ ਕਈ ਸਵਾਲ ਨੇ ਲੈ ਭਾਈ ਸੁਣਿਓ ਆ ਜਿਹੜੇ ਸਾਡੇ ਕਿਸਾਨ ਵੀਰ ਐ ਉਹਨਾਂ ਨੂੰ ਵੀ ਮੈਂ ਦੱਸਣਾ ਚਾਹਣਾ ਇੱਕ ਗੱਲ ਆਈ ਸੀ ਕਿ ਏਕਤਾ ਕਰੋ ਆਲਾ ਸੁਣਿਓ ਮਾੜੀ ਜੀ ਗੱਲ ਜਦੋਂ ਆਪਾਂ ਬੈਠੇ ਸੀ ਖਨੌਰੀ ਮੇਰੇ ਕੋਲੇ ਸਾਰੀ ਲੀਡਰਸ਼ਿਪ ਪਤਾ ਲੈਣ ਗਈ ਐ ਸਾਰੀ ਲੀਡਰਸ਼ਿਪ ਤੇ ਪਤਾ ਲੈਣ ਗਿਆ ਨੂੰ ਮੈਂ ਇਹ ਗੱਲ ਕਹੀ ਐ ਰਾਜੇਵਾਲ ਸਾਹਿਬ ਮੈਨੂੰ ਪੁੱਛਦੇ ਡੱਲੇਵਾਲ ਸਾਹਿਬ ਸੇਖ ਦਾ ਧਿਆਨ ਰੱਖੋ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਪ੍ਰਧਾਨ ਜੀ ਸਿਹਤ ਦੀ ਚਿੰਤਾ ਛੱਡ ਦਿਓ ਆਪਾਂ ਨੂੰ ਚਿੰਤਾ ਉਹ 7 ਲੱਖ ਕਿਸਾਨਾਂ ਦੀ ਇਹ ਮੌਤ ਦੀ ਆ ਜਿਹੜੇ ਖੁਦਕਸ਼ੀਆਂ ਕਰਕੇ ਮਰ ਗਏ ਤਕੜੇ ਹੋ ਕੇ ਮੋਰਚਾ ਸਾਂਭ ਲਓ ਮੈਂ ਜੋ ਸਟੱਪ ਚੱਕੀ ਬੈਠਾ ਬੈਠਾ ਹੁਣ ਤਕੜੇ ਹੋ ਕੇ ਮੋਰਚਾ ਸਾਂਭ ਲਓ ਜੇ ਭਰਾਵੋ ਉੱਥੋਂ ਬੈਠੇ ਨੇ ਮੈਂ ਇਹ ਕਿਹਾ ਵੀ ਮੋਰਚਾ ਸਾਂਭ ਲੋ ਫਿਰ ਦੱਸੋ ਏਕਤਾ ਕਰਨ ਚ ਕੋਈ ਕਸਰ ਸੀ ਕਿਉਂ ਵੀ ਦੋਸਤੋ ਦੱਸੋ ਮਾੜਾ ਜੀ ਇਮਾਨਦਾਰ ਨੇ ਹੱਥ ਖੜਾ ਕਰਕੇ ਕੋਈ ਕਸਰ ਨਹੀਂ ਛੱਡੀ ਯਾਰਾਂ ਕੋਈ ਕਸਰ ਨਹੀਂ ਛੱਡੀ ਅੱਜ ਵੀ ਅਸੀਂ ਇਹ ਕਹਿੰਨੇ ਆ ਸਾਡੀਆਂ ਮੰਗਾਂ ਦੇ ਧਿਆਨ ਜ਼ਰੂਰ ਰੱਖੇ ਹਰ ਕੋਈ ਮੈਨੂੰ ਇਮਾਨਦਾਰੀਆਂ ਦੱਸੋ ਕਿ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ ਹੈ ਕਿ ਨਹੀਂ ਚਾਹੀਦਾ ਬੋਲਿਓ ਚਾਹੀਦਾ ਹੈ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਚਾਹੀਦੀ ਹੈ ਕਿ ਨਹੀਂ ਚਾਹੀਦੀ ਲਾਗੂ ਕਰਾਉਣੀ ਅੱਜ ਸਾਡੇ ਦੇਸ਼ ਦੇ ਅੰਦਰ 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ ਉਹਨਾਂ ਨੂੰ ਖੁਦਕੁਸ਼ੀ ਦੇ ਮਾਹੌਲ ਤੋਂ ਬਾਹਰ ਕੱਢਣ ਦੇ ਲਈ ਕਰਜ਼ਾ ਮੁਕਤੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਮੈਂ ਇੱਕ ਭਲੇਖਾ ਛੋਟਾ ਜਾ ਹੋਰ ਵੀ ਕੱਢ ਦਿਆਂ ਕੋਈ ਇਹ ਨਾ ਸੋਚੇ ਕਿ ਕਿਸਾਨ ਕਰਜ਼ਾ ਚੱਕੀ ਜਾਂਦੇ ਆ ਤੇ ਫੇਰ ਇਹ ਕਹਿੰਦੇ ਆ ਕਿ ਜੀ ਕਰਜ਼ਾ ਮਾਫ ਕਰੋ ਬਿਲਕੁਲ ਨਹੀਂ ਕਹਿੰਦੇ ਅਸੀਂ ਕਹਿੰਨਾ ਸਾਡੇ ਨਾਲ ਟੇਬਲ ਤੇ ਆਵੇ ਇੱਕ ਵਾਰੀ ਸਰਕਾਰ ਟੇਬਲ ਤੇ ਆਜੋ ਲੇਖਾ ਜੋਖਾ ਕਰ ਲਾਂਗੇ ਹਿਸਾਬ ਕਰ ਲਾਂਗੇ ਪਿਆਰੇ ਦੋਸਤੋ ਜੇ ਤਾਂ ਪ੍ਰਾਈਸ ਇੰਡੈਕਸ ਦੇ ਮੁਤਾਬਕ ਹਿਸਾਬ ਕਰੀਏ ਤਾਂ ਜਿਹੜੇ ਕਿਸਾਨ ਨੇ 500 ਮਨ ਦਾਣੇ ਸਾੜੀ ਤੇ 500 ਮਨ ਦਾਣੇ ਸੋਣੀ ਵਿੱਚ ਐ ਉਹਨਾਂ ਦਾ 2014 ਚ ਸਰਕਾਰ ਵੱਲ 73 ਲੱਖ ਰੁਪਈਆ 500 ਮਨ ਦਾਣੇ ਸਾੜੀ ਤੇ 500 ਮਨ ਦਾਣੇ ਸੋਣੀ ਵਿੱਚ ਆਲੇ ਕਿਸਾਨ ਦਾ ਬਕਾਇਆ ਖੜਾ ਸੀ ਕਰਨ ਸਾਡੇ ਨਾਲ ਸਾਹਿਬਾ ਅਸੀਂ ਤਿਆਰ ਬੈਠੇ ਆ ਉਹਨੂੰ ਵੀ ਛੱਡ ਗਏ ਇਹਨਾਂ ਦੀ ਬਣਾਇਆ ਕਮਿਸ਼ਨ ਉਹਦੀ ਆਈ ਰਿਪੋਰਟ ਉਦੀ ਰਿਪੋਰਟ ਨੂੰ ਵੀ ਜੇ ਆਧਾਰ ਮੰਨ ਲਈਏ 2006 ਤੋਂ ਲੈ ਕੇ ਅੱਜ ਤੱਕ ਜਿੰਨਾ ਸਾਡੇ ਦੇਸ਼ ਦੇ ਕਿਸਾਨਾਂ ਸਰ ਕਰਜ਼ਾ ਭਰਾਵੋ ਰੇਟ ਘੱਟ ਦੇ ਕੇ ਉਹਦੋਂ 5 ਗੁਣਾ ਰੁਪਏ ਸਾਡੇ ਲੁੱਟ ਲਏ ਨੇ 5 ਗੁਣਾ ਅਸੀਂ ਕਹਿੰਨੇ ਕਰੋ ਸਾਡੇ ਨਾਲ ਸਾਹਿਬ ਉਹ ਜਿਹੜੇ ਤੁਸੀਂ ਲੁੱਟੇ ਆ ਉਹ ਤਾਂ ਦੇਣੇ ਬਣਦੇ ਆ ਕਿ ਨਹੀਂ ਬਣਦੇ ਸਰਦਾਰੋ ਬੋਲਿਓ ਲੈਣੇ ਬਣਦੇ ਆ ਨਾ ਤੇ ਅਸੀਂ ਇਹ ਕਹਿੰਨੇ ਆ ਕਿ ਯਾਰ ਜਿੰਨੇ ਕਾ ਸਾਡੇ ਸਿਰ ਕੱਢੀ ਫਿਰਦੇ ਹੋ ਧੋਖੇ ਨਾਲ ਗੜਬੜਾ ਕਰਕੇ ਕਲਮਾ 'ਚ ਉਹ ਸਾਡੇ ਓਨੇ ਕ ਮਾਫ ਕਰ ਦਿਓ ਉਹ ਬਾਕੀ ਬਾਬਾ ਤੁਹਾਨੂੰ ਛੱਡੇ ਇਮਾਨਦਾਰੀ ਨਾਲ ਦੱਸੋ ਫਿਰ ਜਿਹੜੇ ਕਹਿੰਦੇ ਨੇ ਕਿ ਕਰਜ਼ਾ ਲੈ ਕੇ ਮੁੱਕਰਦੇ ਐ ਹੁਣ ਮੈਨੂੰ ਆਂ ਦੱਸੋ ਵੀ ਕਰਜ਼ਾ ਲੈ ਕੇ ਮੁੱਕਰਦੇ ਐ ਕਿ ਸੱਚਮੁੱਚ ਦਾਨ ਕਰਦੇ ਐ ਇਹਨਾਂ ਨੂੰ ਕਿ ਅਸੀਂ ਸਾਡਾ ਇੱਕ ਹਿੱਸਾ ਕਰ ਜਾਏ ਸਾਡੇ ਸਿਰੋਂ ਸਾਡਾ ਮਾਫ ਕਰ ਦਿਓ ਚਾਰ ਹਿੱਸੇ ਤੁਹਾਨੂੰ ਛੱਡੇ ਤਾਂ ਫਿਰ ਐਂ ਦੱਸੋ ਵੀ ਕਰਜ਼ਾ ਮੁਕਤੀ ਚਾਹੀਦੀ ਐ ਕਣੀ ਚਾਹੀਦੀ ਚਾਹੀਦੀ ਐ ਨਾ ਤਾਂ ਸਾਡੀ ਵੀ ਮਿੱਤਰੋ ਹੋਰ ਕੋਈ ਲੜਾਈ ਨਹੀਂ ਕਿਸੇ ਨਾਲ ਅੱਜ ਵੀ ਕਹਿੰਨੇ ਆ ਅਸੀਂ ਸਟੇਜ ਤੋਂ ਕਿ ਜਿਹੜੀਆਂ ਵੀ ਜਥੇਬੰਦੀਆਂ ਚਾਹੀ ਕੋਈ ਵੀ ਹੋਵੇ ਕਿਸੇ ਨੇ ਡੱਲਿਆਲ ਨੂੰ ਚੋਰ ਕਹਿ ਲਿਆ ਕਿਸੇ ਨੇ ਡੱਲਿਆਲ ਨੂੰ ਫਰੇਬੀ ਕਹਿ ਲਿਆ ਕਿਸੇ ਨੇ ਡੱਲਿਆਲ ਨੂੰ ਸਰਕਾਰੀ ਕਹਿ ਲਿਆ ਅਸੀਂ ਉਹਨਾਂ ਨਾਲ ਫਿਰ ਵੀ ਲੜ ਕੇ ਲੜ ਕੇ ਲੜਨ ਲਈ ਤਿਆਰ ਆਂ ਪਰ ਇਸ ਗਲਤੀ ਆਉਣ ਕਿ ਐਮਐਸਪੀ ਗਰੰਟੀ ਕਾਨੂੰਨ ਲਾਈਨ ਤੱਕ ਖੜਾਂਗੇ ਇਸ ਗਲਤੀ ਆਵੇ ਕਿ ਡਾਕਟਰ ਸੁਆਮੀ ਨਾਥ ਦੀ ਰਿਪੋਰਟ ਲਾਈਨ ਤੱਕ ਖੜਾਂਗੇ ਇਸ ਗਲਤੀ ਆ ਕੇ ਖਸਾਂਜ ਬਣਾਉਣਾ ਕਿ ਅਸੀਂ ਸਮੁੱਚੀ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਕਰਵਾਉਣ ਤੱਕ ਲੜਾਂਗੇ ਆਉਣ ਇਥੇ ਸੋ ਇਸ ਲਈ ਲਾ ਸੱਦਾ ਸਾਡਾ ਆ ਜਾਣ ਸਾਰਿਆਂ ਨੂੰ ਸੱਦਦੇ ਆ ਅਸੀਂ ਏਕਾ ਕਰਨ ਤੋਂ ਕਦੇ ਨਹੀਂ ਭਾਈ ਜੀ ਤੁਹਾਡੇ ਯਾਦ ਹੋਏਗਾ ਜਦੋਂ 2020 ਚ ਏਕਾ ਹੋਇਆ ਸੀ ਸਭ ਤੋਂ ਪਹਿਲਾਂ ਏਕਾ ਕਰਨ ਦਾ ਇਨੀਸ਼ੀਏਟਿਵ ਆਪਾਂ ਲਿਆ ਸੀ ਸਭ ਤੋਂ ਪਹਿਲਾਂ ਟੈਲੀਫੋਨ ਮੇਰੇ ਵੱਲੋਂ ਇਕਲੇ ਹੀ ਗਿਆ ਹੈ ਹਰਿੰਦਰ ਲਖੋਵਾਲ ਨੂੰ ਗਿਆ ਦੂਸਰੇ ਨੰਬਰ ਦੇ ਉੱਤੇ ਕਾਧੀਆਂ ਸਾਹਿਬ ਨੂੰ ਗਿਆ ਰਾਜੇਲ ਸਾਹਿਬ ਨਾਲ ਬਕਾਇਦਾ ਗੱਲ ਕੀਤੀ ਦੂਸਰੀਆਂ ਕੁਝ ਜਥੇਬੰਦੀਆਂ ਪੰਜ ਛੇ ਪਹਿਲਾਂ ਹੀ ਆਪਣੇ ਨਾਲ ਚੱਲਦੀਆਂ ਸੀ ਇਸ ਤਰੀਕੇ ਨਾਲ ਏਕਾ ਹੋਇਆ ਸੀ ਤੇ ਪਿਆਰੇ ਪਿਆਰਿਓ ਜਿਹੜਾ ਬੰਦੇ ਨੇ ਇੰਨਾ ਮਿਹਨਤ ਕਰਕੇ ਏਕਾ ਬਣਵਾਇਆ ਹੋਵੇ ਉਹ ਚਾਹੇਗਾ ਕਿ ਏਕਾ ਨਾ ਹੋਵੇ ਲੇਕਿਨ ਇਹ ਫਿਰ ਕਲੀਅਰ ਹੈ ਕਿ ਲੜਾਂਗੇ ਲੋਕਾਂ ਵਿੱਚ ਮੈਂ ਸਪਸ਼ਟ ਕਰ ਦਿਆਂ ਕਿ ਅਸੀਂ ਏਕੇ ਦੇ ਹਮੀਆਂ ਏਕੇ ਨਾਲ ਲੜਾਂਗੇ ਪਰ ਇੱਕ ਗੱਲ ਲਾਸਟ ਵੇ ਸੁਣ ਲਿਓ ਆ ਜਿਹੜੀਆਂ ਆ ਰਹੀਆਂ ਐ ਨਾ ਕਿ ਜੀ ਸਟੇ ਲੱਗ ਗਿਆ ਹੁਣ ਤਾਂ ਇਹ ਸਿਰਫ ਤੁਹਾਡੇ ਅੰਦੋਲਨ ਨੂੰ ਠੰਡਾ ਪਾਉਣ ਦੀਆਂ ਕੋਸ਼ਿਸ਼ਾਂ ਐ ਇਹ ਕੋਸ਼ਿਸ਼ਾਂ ਐ ਇਸ ਤੋਂ ਸਿਵਾ ਹੋਰ ਕੁਝ ਨਹੀਂ ਸੋ ਇਸ ਕਰਕੇ ਜਿੰਨੀ ਦੇ ਤੱਕ ਪੰਜਾਬ ਸਰਕਾਰ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਸੰਪੂਰਨ ਤੌਰ ਤੇ ਰੱਦ ਨਹੀਂ ਕਰਦੀ ਓਨੀ ਦੇਰ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ ਰੱਖਾਂਗੇ ਸੋ ਮੈਂ ਅੰਤ ਦੇ ਵਿੱਚ ਅੱਜ ਮੈਂ ਜ਼ਿਆਦਾ ਹੋਰ ਗਿਆ ਹਾਂ ਹੁਣ ਇਹ ਬੰਦਕ ਨੂੰ ਜਿਵੇਂ ਹੋ ਜਾਣਾ ਵੀ ਬੀਪੀ ਵਧ ਗਿਆ ਬੀਪੀ ਘਟ ਗਿਆ ਸੋ ਮੇਰੀ ਆਪ ਸਭ ਨੂੰ ਮੇਰੇ ਮਿੱਤਰੋ ਬੇਨਤੀ ਹੈ ਤੁਸੀਂ ਅੱਜ ਐਸੇ ਇਲਾਕੇ ਦੇ ਲੋਕਾਂ ਨਾਲ ਜਿਹੜਾ ੱਤਕਾ ਹੋ ਰਿਹਾ ਹੈ ਉਹਨੂੰ ਹਾ ਦਾ ਨਾਰਾ ਮਾਰਨ ਦੇ ਵਿੱਚੋਂ ਵਾਸਤੇ ਹਰ ਇੱਕ ਪਿੰਡ ਤੋਂ ਬੱਸਾਂ ਭਰ ਕੇ ਆਏ ਹੋ ਇਹ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਐਸਕੇਮ ਨਾਨ ਪੋਲੀਟਿਕਲ ਪੂਰਾ ਧੰਨਵਾਦ ਕਰਦਾ ਅਗਲੀ ਲੜਾਈ ਨੂੰ ਆਪਾਂ ਜ਼ਮੀਨਾਂ ਦੀ ਰਾਖੀ ਲਈ ਇਹ ਸਮਝ ਕੇ ਲੜਨਾ ਹੈ ਕਿ ਸਾਡੇ ਘਰੇ ਜੰਮੀ ਧੀ ਦੀ ਇੱਜ਼ਤ ਜ਼ਮੀਨ ਨਾਲ ਹੈ ਸਾਡੇ ਘਰੇ ਆਈ ਸਾਡੀ ਨੋਹ ਦੀ ਇੱਜ਼ਤ ਜ਼ਮੀਨ ਨਾਲ ਹੈ ਕਿਸੇ ਕੀਮਤ ਦੇ ਉੱਤੇ ਜ਼ਮੀਨ ਨਹੀਂ ਜਾਣ ਦੇਣੀ ਤੱਕੜੇ ਹੋ ਕੇ ਲੜਾਂਗੇ ਆਪ ਸਭ ਦਾ ਜਿਹੜੇ ਇੱਥੇ ਸਾਡੇ ਵੀਰਾਂ ਨੇ ਲੰਗਰਾਂ ਦੀ ਸੇਵਾ ਕੀਤੀ ਹੈ ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ ਪ੍ਰੈਸ ਵਾਲੇ ਵੀਰਾਂ ਨੇ ਜਿਸ ਤਰੀਕੇ ਦੇ ਨਾਲ ਤੁਹਾਡੀ ਗੱਲ ਨੂੰ ਤੁਹਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਔਰ ਆਪ ਫਿਰ ਦੁਬਾਰਾ ਆਪ ਸਭ ਦੇ ਧੰਨਵਾਦੀ ਹਾਂ ਕਿ ਇੱਕ ਮੇਰੀ ਬੇਨਤੀ ਲਾਸਟ ਤੇ ਮੰਨ ਲਿਓ ਹੁਣ ਤੁਸੀਂ ਜਾਣਾ ਆਪੋ ਆਪਣੇ ਘਰਾਂ ਨੂੰ ਥੋੜਾ ਜਿਹਾ ਧਿਆਨ ਰੱਖਿਓ ਕਿਉਂਕਿ ਕਿਸੇ ਤਰ੍ਹਾਂ ਦੀ ਵੀ ਮਾੜੀ ਜੀ ਗਲਤੀ ਵੱਡਾ ਨੁਕਸਾਨ ਕਰ ਜਾਂਦੀ ਹੈ ਉਹਦਾ ਤੁਸੀਂ ਧਿਆਨ ਰੱਖਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋ ਸਾਰੇ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਪਹੁੰਚੇ ਸਾਡੀਆਂ ਮਾਤਾ ਪਿਤਾ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਬੈਠ ਕੇ ਹਾਜ਼ਰੀ ਭਰੀ